ਸ਼ਲੋਕ ਮਹਿਲਾ ਤੀਜਾ। ਸਤਿਗੁਰੂ ਕੀ ਸੇਵਾ ਚਾਕਰੀ ਸੁਖੀ ਹੂੰ ਸੁਖ ਸਾਰ। ਗੁਰੂ ਨਾਨਕ ਪਾਤਸ਼ਾਹ ਜੀ ਦੱਸੀ ਸੇਵਾ ਹੈ ਤਾਂ ਔਖੀ, ਸਿਮਰਨ ਚ ਮਨ ਨਹੀਂ ਟਿਕਣਾ, ਹੈ ਬੜਾ ਔਖਾ ਕੰਮ, ਦੈਵੀ ਗੁਣ ਧਾਰਨੇ ਬੜੇ ਔਖੇ ਆ, ਵਿਕਾਰ ਬੜੀ ਜਲਦੀ ਆ ਜਾਂਦੇ ਆ, ਬਹੁਤ ਔਖੀ ਆ, ਪਰ ਸੁਖੀ ਹੂੰ ਸੁਖ ਸਾਰ। ਜੇ ਆਪਾਂ ਨਾਮ ਜਪਣ ਲੱਗ ਪਏ, ਬਾਣੀ ਵਿਚਾਰਨ ਲੱਗ ਪਏ, ਦੈਵੀ ਗੁਣ ਅੰਦਰ ਲੈ ਆਏ ਤੇ ਸੁਖੀ ਹੂੰ ਸੁਖ ਸਾਰ, ਵਧੀਆ ਤੋਂ ਵਧੀਆ ਸ੍ਰੇਸ਼ਟ ਸੁੱਖ ਦਾ ਤੱਤ ਹੈ ਉਹ ਸੇਵਾ। ਸਵੇਰੇ ਉੱਠ ਕੇ ਸਿਮਰਨ ਕਰਨਾ ਬਹੁਤ ਔਖਾ ਹੈ, ਮਨ ਨਹੀਂ ਟਿਕਣਾ, ਪਰ ਜੇ ਆਪਾਂ ਸਵੇਰੇ ਉੱਠ ਕੇ ਸਿਮਰਨ ਕਰਨਾ ਪਿਆ, ਬਾਣੀ ਵਿਚਾਰ ਕੇ ਦੈਵੀ ਗੁਣ ਅੰਦਰ ਲੈ ਆਏ, ਵਿਕਾਰਾਂ ਨੂੰ ਛੱਡ ਦਿੱਤਾ, ਸਾਰ ਹੁੰਦਾ ਸ੍ਰੇਸ਼ਟ, ਸਾਰੇ ਸੁੱਖਾਂ ਤੋਂ ਵਧੀਆ ਸੁੱਖ। ਤੇ ਇੱਥੇ ਮਿਲਣ ਵਡਿਆਈਆਂ, ਇੱਥੇ ਮਿਲਣ ਵਡਿਆਈਆਂ, ਦੇਖੋ ਦਰਗਹਿ ਮੋਖ ਦਵਾਰ। ਕਿਆ ਬਾਤ ਹੈ, ਮੋਖ ਦਵਾਰ ਹੀ ਤਾਂ ਔਖਾ ਹੈ। ਗੁਰੂ ਨਾਨਕ ਪਾਤਸ਼ਾਹ ਦੀ ਦੱਸੀ ਸੇਵਾ ਕੀਤਿਆਂ ਜਗਤ ਵਿੱਚ ਆਦਰ ਮਿਲਦਾ ਹੈ ਤੇ ਵਾਹਿਗੁਰੂ ਦੀ ਹਜ਼ੂਰੀ ਸੱਚਖੰਡ ਵਿੱਚ ਮੁਕਤੀ ਮਿਲਦੀ ਹੈ। ਮੁਕਤੀ ਦਾ ਦਰਵਾਜ਼ਾ ਹੈ ਦਸਮ ਦਵਾਰ, ਸਭ ਨਾਲੋਂ ਔਖੀ ਮੁਕਤੀ ਹੈ। ਬਸ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਇੱਥੇ ਤਾਂ ਗੁਰੂ ਸਾਹਿਬ ਝੱਟ ਲਿਖ ਦਿੰਦੇ, ਮੁਕਤੀ ਮਿਲ ਜਾਂਦੀ ਹੈ। ਸੱਚੀ ਕਾਰ ਕਮਾਵਣੀ ਸੱਚ ਪਹਿਨਣ ਸੱਚ ਨਾਮ ਆਧਾਰ। ਗੁਰੂ ਨਾਨਕ ਪਾਤਸ਼ਾਹ ਦੀ ਇਹੀ ਸੱਚੀ ਕਾਰ ਕਮਾਉਣ ਯੋਗ ਹੈ, ਸਿਮਰਨ ਕਰਨਾ ਹੈ। ਇਸ ਨਾਲ ਗੁਰਸਿੱਖ ਨੂੰ ਪਰਦੇ ਕੱਜਣ ਲਈ ਸੱਚਾ ਵਾਹਿਗੁਰੂ ਨਾਮ ਪੋਸ਼ਾਕ ਮਿਲ ਜਾਂਦੀ ਹੈ। ਸੱਚੀ ਸੰਗਤ ਸੱਚ ਮਿਲੇ ਸੱਚੇ ਨਾਏ ਪਿਆਰ। ਸੱਚੀ ਸੰਗਤ ਵਿੱਚ ਸੱਚੇ ਨਾਮ ਵਿੱਚ ਪਿਆਰ ਪੈਂਦਾ ਹੈ। ਸੱਚੀ ਸੰਗਤ ਵਿੱਚ ਸੱਚੇ ਵਾਹਿਗੁਰੂ ਨਾਮ ਨਾਲ ਪਿਆਰ ਪੈਂਦਾ ਤੇ ਸੱਚੇ ਵਾਹਿਗੁਰੂ ਵਿੱਚ ਸਮਾਈ ਹੋ ਜਾਂਦੀ ਹੈ। ਸਮਾਈ ਸੱਚਖੰਡ ਹੋਣੀ, ਇੱਥੇ ਨਹੀਂ ਹੋਣੀ, ਨਹੀਂ, ਇੱਥੋਂ ਨਿਕਲ ਕੇ ਹੋਣੀ ਹੈ, ਮੁਕਤੀ ਲੈ ਕੇ ਹੋਣੀ ਹੈ, ਪਹਿਲਾਂ ਨਹੀਂ ਹੁੰਦੀ। ਸਮਾਈ ਹੁੰਦੀ ਹੈ ਵਿੱਚ ਮਿਲ ਗਿਆ, ਜਿਵੇਂ ਪਾਣੀ ਨਾਲ ਪਾਣੀ, ਦੁੱਧ ਨਾਲ ਦੁੱਧ ਮਿਲ ਗਿਆ, ਏਦਾਂ ਜਾ ਕੇ ਵਾਹਿਗੁਰੂ ਵਿੱਚ ਮਿਲ ਜਾਣਾ ਸੀ, ਵਾਹਿਗੁਰੂ ਹੀ ਆ। ਨਹੀਂ ਸਮਝ ਆਈ? ਤੋ ਸੱਚੇ ਸ਼ਬਦ ਹਰਖ ਸਦਾ ਦਰ ਸੱਚੇ ਸਚਿਆਰ। ਤੇ ਗੁਰੂ ਦੇ ਸੱਚੇ ਸ਼ਬਦ ਦੀ ਬਰਕਤ ਨਾਲ ਮਨੁੱਖ ਦੇ ਮਨ ਵਿੱਚ ਸਦਾ ਖੁਸ਼ੀ ਬਣੀ ਰਹਿੰਦੀ ਹੈ ਤੇ ਵਾਹਿਗੁਰੂ ਦੀ ਹਜ਼ੂਰੀ ਵਿੱਚ ਮਨੁੱਖ ਸੁਰਖਰੂ ਹੋ ਜਾਂਦਾ, ਮੁਕਤੀ ਮਿਲ ਜਾਂਦੀ, ਮੁਕਤੀ। ਨਾਨਕ ਸਤਿਗੁਰੂ ਕੀ ਸੇਵਾ ਸੋ ਕਰੇ ਜਿਸ ਨੂੰ ਨਦਰ ਕਰੇ ਕਰਤਾਰ। ਦੇਖਿਆ ਨਾ, ਦੋਵਾਂ ਦੀ ਮਿਲੀ ਭੁਗਤ ਹੈ। ਇਹ ਨਾਨਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦੱਸੀ ਹੋਈ ਕਾਰ, ਦੈਵੀ ਗੁਣ ਸਿਮਰਨ ਉਹੀ ਗੁਰਸਿੱਖ ਕਰਦਾ ਹੈ ਜਿਸ ਉੱਤੇ ਵਾਹਿਗੁਰੂ ਆਪ ਮਿਹਰ ਦੀ ਨਜ਼ਰ ਕਰਦਾ ਹੈ। ਮੈਂ ਦੇਖਿਆ ਦੋਵਾਂ ਦੀ ਮਿਲੀ ਭੁਗਤ ਹੈ। ਗੁਰੂ ਨਾਨਕ ਮਿਹਰ ਕਰੇ ਤਾਂ ਰੱਬ ਮਿਲ ਜਾਂਦਾ ਹੈ, ਰੱਬ ਮਿਹਰ ਕਰੇ ਤਾਂ ਗੁਰੂ ਨਾਨਕ ਮਿਲ ਜਾਂਦਾ ਹੈ। ਫਿਰ ਫਰਕ ਕੀ ਹੋਇਆ? ਮਹਿਲਾ ਤੀਜਾ। ਹੋਰ ਬਿਡਾਣੀ ਚਾਕਰੀ ਧ੍ਰਿਗ ਜੀਵਨ ਧ੍ਰਿਗ ਵਾਸ। ਪ੍ਰਭੂ ਦੀ ਬੰਦਗੀ ਛੱਡ ਕੇ ਮਨਮੁਖ ਬੰਦੇ ਹੋਰ ਬੇਗਾਨੀ ਕਾਰ ਕਰਨ ਵਾਲਿਆਂ ਦਾ ਜਿਉਣਾ ਵੀ ਤੇ ਵਸਣਾ ਫਿਟਕਾਰ ਯੋਗ ਹੈ। ਫਿੱਟ ਲਾਹਨਤ ਹਜ਼ਾਰ ਵਾਰੀ, ਫਿੱਟੇ ਮੂੰਹ ਤੁਹਾਡੇ। ਅੰਮ੍ਰਿਤ ਛੋੜ ਬਿਖ ਲੱਗੇ, ਬਿਖ ਖਟਣਾ ਬਿਖ ਰਾਸ। ਦੇਖਿਆ, ਸਾਡੇ ਅੰਦਰ ਅੰਮ੍ਰਿਤ ਬੜਾ ਭਰਪੂਰ ਸੀ, ਬਹੁਤ ਭਰਪੂਰ ਸੀ, ਤੇ ਅੰਮ੍ਰਿਤ ਉਹਨਾਂ ਨੇ ਅਜਿਹੇ ਅੰਮ੍ਰਿਤ ਛੱਡ ਦਿੱਤਾ ਤੇ ਮਾਇਆ ਰੂਪ ਜ਼ਹਿਰ ਇਕੱਠਾ ਕਰਨ ਵਿੱਚ ਲੱਗੇ ਹੋਏ ਹਨ, ਤੇ ਜ਼ਹਿਰ ਹੀ ਉਹਨਾਂ ਦੀ ਖੱਟੀ ਕਮਾਈ ਤੇ ਪੂੰਜੀ ਹੈ। ਬਸ ਬਿਖ ਖਾਣਾ ਬਿਖ ਪਹਿਨਣਾ ਬਿਖ ਕੇ ਮੁਖ ਗਰਾਸ। ਬਿਖ ਹੁੰਦੀ ਜ਼ਹਿਰ, ਵਿਕਾਰ, ਮਤਲਬ ਹਰ ਵੇਲੇ ਵਿਕਾਰ ਹੀ ਭੋਗਦੇ ਰਹਿੰਦੇ ਆ। ਉਹਨਾਂ ਦੀ ਖੁਰਾਕ ਤੇ ਪੁਸ਼ਾਕ ਜ਼ਹਿਰ ਹੀ ਹੈ, ਤੇ ਜ਼ਹਿਰ ਹਨ ਉਹ ਮੂੰਹ ਵਿੱਚ ਵੀ ਉਗਰਾਹੀਆਂ ਜ਼ਹਿਰ ਹੀ ਦਿੰਦੇ ਹਨ। ਸੋ ਐਥੋ ਦੁੱਖੋ ਦੁੱਖ ਕਮਾਵਨਾ ਮੋਇਆਂ ਨਰਕ ਨਿਵਾਸ। ਦੇਖਿਆ, ਅਜਿਹੇ ਬੰਦੇ ਜਗਤ ਵਿੱਚ ਨਿਰਾ ਦੁੱਖ ਹੀ ਭੋਗਦੇ ਹਨ, ਜਿਹੜੇ ਵਿਕਾਰੀ ਹਨ, ਮਨਮੁਖ ਹਨ, ਤੇ ਮੋਇਆਂ ਉਹਨਾਂ ਦਾ ਵਾਸ ਨਰਕ ਵਿੱਚ ਹੁੰਦਾ ਹੈ। ਤੇ ਜਮਦੂਤ ਫਿਰ ਕੀ ਕਰਦਾ ਹੈ? ਮਨਮੁਖ ਮੋਹ ਮੈਲੇ ਸ਼ਬਦ ਨਾ ਜਾਣਨੀ ਕਾਮ ਕ੍ਰੋਧ ਵਿਨਾਸ਼। ਦੇਖਿਆ, ਵਿਕਾਰ ਆ ਗਿਆ, ਕਾਮ ਕ੍ਰੋਧ ਵਿਨਾਸ਼। ਮੂੰਹ ਮੈਲੇ ਹੋਣ ਕਰਕੇ ਮਨਮੁਖ ਗੁਰੂ ਦੇ ਸ਼ਬਦ ਨੂੰ ਨਹੀਂ ਪਛਾਣਦੇ ਤੇ ਕਾਮ ਕ੍ਰੋਧ ਵਿਕਾਰਾਂ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਨਰਕਾਂ ਵਿੱਚ ਚਲੇ ਜਾਂਦੇ ਆ, ਖਤਮ ਹੋ ਜਾਂਦੇ ਆ। ਸਤਿਗੁਰੂ ਕਾ ਭਉ ਛੋਡਿਆ ਮਨ ਹਠ ਕੰਮ ਨਾ ਆਵੇ ਰਾਸ। ਗੁਰੂ ਨਾਨਕ ਪਾਤਸ਼ਾਹ ਦਾ ਅਦਬ ਸਤਿਕਾਰ ਛੱਡ ਦੇਣ ਕਰਕੇ, ਭਉ ਡਰ, ਅਦਬ ਸਤਿਕਾਰ, ਮਨ ਦੇ ਹਠ ਨਾਲ ਕੀਤਾ ਹੋਇਆ ਉਹਨਾਂ ਦਾ ਕੋਈ ਕੰਮ ਸਿਰੇ ਨਹੀਂ ਚੜ੍ਹਦਾ। ਜਮਪੁਰ ਬੱਧੇ ਮਾਰੀਐ ਕੋ ਨਾ ਸੁਨੇ ਪੁਕਾਰ। ਇੱਥੇ ਸਿਆਣਾ ਬੰਦਾ ਮਾਰ ਖਾ ਜਾਂਦਾ ਨਾ, ਇਸ ਵਾਸਤੇ ਮਨਮੁਖ ਜਮਪੁਰੀ ਵਿੱਚ ਬੱਧੇ ਮਾਰ ਖਾਂਦੇ ਹਨ ਤੇ ਉਹਨਾਂ ਦੀ ਉਸ ਵੇਲੇ ਕੋਈ ਪੁਕਾਰ ਨਹੀਂ ਸੁਣਦਾ। ਨਹੀਂ। ਨਾਨਕ ਪੂਰਬ ਲਿਖਿਆ ਕਮਾਵਨਾ ਗੁਰਮੁਖ ਨਾਮ ਨਿਵਾਸ। ਹੇ ਨਾਨਕ, ਜੀਵ ਮੁੱਢ ਤੋਂ ਕੀਤੇ ਕਰਮਾਂ ਅਨੁਸਾਰ ਲਿਖਿਆ ਲੇਖ ਕਮਾਉਂਦੇ ਹਨ ਤੇ ਗੁਰੂ ਦੇ ਸਨਮੁਖ ਰਹਿਣ ਵਾਲੇ ਅੰਮ੍ਰਿਤਧਾਰੀ ਗੁਰਸਿੱਖ ਜਿਹੜੇ ਗੁਰੂ ਨਾਨਕ ਬਣ ਜਾਂਦੇ ਹਨ, ਤੇ ਜਿਹੜੇ ਗੁਰੂ ਨਾਨਕ, ਉਹਨਾਂ ਦੀ ਸੁਰਤ ਵਾਹਿਗੁਰੂ ਨਾਮ ਵਿੱਚ ਜੁੜੀ ਰਹਿੰਦੀ ਹੈ। ਉਹਨਾਂ ਦੀ ਸੁਰਤ ਵਾਹਿਗੁਰੂ ਨਾਮ ਵਿੱਚ ਹੀ ਜੁੜੀ ਰਹਿੰਦੀ। ਕਿਆ ਬਾਤ ਹੈ! ਗੁਰਮੁਖ ਤੇ ਮਨਮੁਖ ਵਿੱਚ ਬਹੁਤ ਫਰਕ ਹੈ। ਪੌੜੀ। ਸੋ ਸਤਿਗੁਰੂ ਸੇਵੋ ਸਾਧ ਜਨ, ਜਿਨ ਹਰ ਹਰ ਨਾਮ ਦ੍ਰਿੜਾਇਆ। ਵੀ ਸਤਿਗੁਰੂ ਨਾਨਕ ਪਾਤਸ਼ਾਹ ਨੇ ਅੰਮ੍ਰਿਤ ਛਕਾਉਣ ਲੱਗਿਆਂ ਵਾਹਿਗੁਰੂ ਦਾ ਨਾਮ ਪੱਕਾ ਕੀਤਾ ਸੀ। ਬੋਲ ਵਾਹਿਗੁਰੂ, ਬੋਲ ਵਾਹਿਗੁਰੂ, ਸਿਰ ਤੇ ਹੱਥ ਰੱਖ ਕੇ ਕੀਤਾ ਸੀ, ਦਰਵਾਜ਼ਾ ਖੋਲ੍ਹਿਆ ਸੀ। ਫਿਰ ਉਸੇ ਸਾਧ ਗੁਰੂ ਨਾਨਕ ਦੀ ਸੇਵਾ ਕਰੋ। ਸੋ ਸਤਿਗੁਰੂ ਪੂਜੋ ਦਿਨ ਰਾਤ, ਜਿਨ ਜਗਨਨਾਥ ਜਗਦੀਸ਼ ਜਪਾਇਆ। ਉਹ ਜਿਸ ਗੁਰੂ ਨਾਨਕ ਪਾਤਸ਼ਾਹ ਨੇ ਜਗਤ ਦੇ ਮਾਲਕ ਦੇ ਨਾਥ ਦਾ ਵਾਹਿਗੁਰੂ ਨਾਮ ਜੀਵਾਂ ਤੋਂ ਜਪਾਇਆ, ਤੇ ਉਸ ਦੀ ਦਿਨ ਰਾਤ ਪੂਜਾ ਕਰੋ। ਸੋ ਸਤਿਗੁਰੂ ਦੇਖੋ ਇੱਕ ਨਿਮਖ ਨਿਮਖ, ਜਿਨ ਹਰ ਕਾ ਹਰ ਪੰਥ ਬਤਾਇਆ। ਉਸੇ ਗੁਰੂ ਨਾਨਕ ਪਾਤਸ਼ਾਹ, ਜਿਸ ਗੁਰੂ ਨਾਨਕ ਪਾਤਸ਼ਾਹ ਨੇ ਪਰਮਾਤਮਾ ਦੇ ਮਿਲਣ ਦਾ ਰਾਹ ਦੱਸਦਾ, ਪੰਥ ਦਿਖਾਇਆ, ਤੇ ਉਸ ਦਾ ਹਰ ਵੇਲੇ ਦਰਸ਼ਨ ਕਰੋ। ਤੇ ਸਤਿਗੁਰੂ ਕੀ ਸਭ ਪੱਗੀ ਪਵੋ, ਜਿਨ ਮੋਹ ਅੰਧੇਰ ਚੁਕਾਇਆ। ਤੋ ਜਿਸ ਗੁਰੂ ਨਾਨਕ ਪਾਤਸ਼ਾਹ ਨੇ ਜੀਵਾਂ ਦੇ ਹਿਰਦੇ ਵਿੱਚ ਮਾਇਆ ਦਾ ਮੋਹ ਦਾ ਹਨੇਰਾ ਹੀ ਦੂਰ ਕਰ ਦਿੱਤਾ ਹੈ, ਸਾਰੇ ਉਸ ਦੀ ਚਰਨੀ ਲੱਗੋ। ਸੋ ਸਤਿਗੁਰੂ ਕਹੋ ਸਭ ਧੰਨ ਧੰਨ, ਜਿਨ ਹਰ ਭਗਤ ਭੰਡਾਰ ਲਹਾਇਆ। ਤੇ ਜਿਸ ਗੁਰੂ ਨਾਨਕ ਪਾਤਸ਼ਾਹ ਨੇ ਪ੍ਰਭੂ ਦੀ ਭਗਤੀ ਦੇ ਖਜ਼ਾਨੇ ਲਭਾ ਦਿੱਤੇ ਹੈ, ਤੇ ਉਸ ਨੂੰ ਆਖੋ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।